ਨਮਸਕਾਰ ਤੇ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ News State Punjab Haryana Himachal ਤੇ ਮੈਂ ਪੁਸ਼ਪਾ ਮੌਰਿਆ ਹਾਜ਼ਰ ਹਾਂ ਤੁਹਾਡੇ ਸਾਹਮਣੇ ਦੇਸ਼ ਤੇ ਪੰਜਾਬ ਦੀਆਂ ਅਹਿਮ ਖਬਰਾਂ ਲੈ ਕੇ। ਸਭ ਤੋਂ ਪਹਿਲਾਂ ਗੱਲ ਖਨੌਰੀ ਬਾਰਡਰ ਤੋਂ ਇੱਕ ਤਸਵੀਰ ਜਿੱਥੇ ਚੁੱਲ੍ਹਾ ਨਹੀਂ ਬਲਿਆ। ਕਿਸਾਨ ਭਰਾਵਾਂ ਵਾਸਤੇ ਚਾਹ ਬਣਾਈ ਜਾਂਦੀ ਹੈ, ਲੇਕਿਨ ਕਿਸਾਨਾਂ ਦਾ ਕਹਿਣਾ ਸੀ ਕਿ ਅਸੀਂ ਆਪਣੇ ਪ੍ਰਧਾਨ ਜੀ ਦੇ ਨਾਲ, jagjit singh dallewal ਜੀ ਦੇ ਨਾਲ ਖੜੇ ਹਾਂ। ਉਹ ਕਿਸਾਨੀ ਮੰਗਾਂ ਨੂੰ ਲੈ ਕੇ ਮਰਨ ਵਰਤ ਦੇ ਉੱਪਰ ਬੈਠੇ ਹੋਏ ਨੇ। ਕਿਸਾਨੀ ਮੰਗਾਂ ਨੂੰ ਲੈ ਕੇ jagjit singh dallewal ਖਨੌਰੀ ਬਾਰਡਰ ਦੇ ਉੱਪਰ ਮਰਨ ਵਰਤ ਤੇ ਬੈਠੇ ਨੇ ਤੇ ਅੱਜ ਪੰਦਰਵਾਂ ਦਿਨ ਹੋ ਗਿਆ ਹੈ ਉਹਨਾਂ ਨੂੰ, ਤਾਂ ਮਰਨ ਵਰਤ ਦੇ ਵਿੱਚ ਪਹੁੰਚ ਚੁੱਕੇ ਨੇ। ਅੱਜ ਖਨੌਰੀ ਬਾਰਡਰ ਦੇ ਵਿੱਚ ਜਿਹੜੇ ਕਿਸਾਨ ਭਰਾ ਇਸ ਮੋਰਚੇ ਦੇ ਵਿੱਚ ਸ਼ਾਮਿਲ ਨੇ, ਉਹਨਾਂ ਵੱਲੋਂ ਵੀ ਅੱਜ ਐਲਾਨ ਕੀਤਾ ਗਿਆ ਸੀ ਕਿ ਅੱਜ ਦੇ ਦਿਨ ਇਸ ਮੋਰਚੇ ਦੇ ਵਿੱਚ ਕੋਈ ਵੀ ਚੁੱਲ੍ਹਾ ਨਹੀਂ ਬਾਲੇਗਾ। ਤੇ ਤਸਵੀਰਾਂ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਚੁੱਲ੍ਹੇ ਨਹੀਂ ਬਾਲੇ ਗਏ, ਜਿਵੇਂ ਕਿ ਉੱਥੇ ਲੰਗਰ ਲਗਾਏ ਜਾਂਦੇ ਸਨ ਉਹ ਵੀ ਨਹੀਂ ਹੋਇਆ ਅੱਜ। ਤੇ ਮੋਢੇ ਦੇ ਨਾਲ ਮੋਢਾ ਮਿਲਾ ਕੇ ਖੜੇ ਨੇ ਡੱਲੇਵਾਲ ਦੇ ਨਾਲ ਬਾਕੀ ਕਿਸਾਨ ਜੋ ਵੀ ਉੱਥੇ ਪ੍ਰਦਰਸ਼ਨ ਕਰ ਰਹੇ ਨੇ। ਅਸੀਂ ਵੀ ਇੱਕ ਦਿਨ ਦੀ ਭੁੱਖ ਹੜਤਾਲ ਰੱਖੀ ਹੈ ਤੇ ਸਾਰੇ ਕਿਸਾਨਾਂ ਨੇ ਅੱਜ ਭੁੱਖ ਹੜਤਾਲ ਦਾ ਐਲਾਨ ਕੀਤਾ ਹੈ। ਅੱਜ ਬਾਰਡਰਾਂ ਤੇ, ਖਨੌਰੀ ਬਾਰਡਰ ਦੇ ਉੱਪਰ ਚੁੱਲ੍ਹੇ ਨਹੀਂ ਬਾਲੇ ਗਏ। ਕਿਸਾਨ ਅੱਜ ਡੱਲੇਵਾਲ ਦੇ ਨਾਲ ਭੁੱਖ ਹੜਤਾਲ ਤੇ ਬੈਠੇ ਹੋਏ ਨੇ। ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਪ੍ਰੋਟੈਸਟ ਕਰ ਰਹੇ ਨੇ। ਦਿੱਲੀ ਕੂਚ ਦੇ ਲਈ ਤਿਆਰੀਆਂ ਉਹਨਾਂ ਨੇ ਕਾਫੀ ਕੀਤੀਆਂ, ਦਿੱਲੀ ਵੱਲ ਵਧਣ ਦੀ ਕੋਸ਼ਿਸ਼ਾਂ ਵੀ ਕੀਤੀਆਂ, ਪਰ ਉਹਨਾਂ ਦੀ ਕੋਸ਼ਿਸ਼ਾਂ ਨਾਕਾਮ ਰਹੀਆਂ। ਦਿੱਲੀ ਪੁਲਿਸ, ਹਰਿਆਣਾ ਪੁਲਿਸ ਦਾ ਕਹਿਣਾ ਸੀਗਾ ਕਿ ਉਹਨਾਂ ਕੋਲ ਪਰਮਿਸ਼ਨ ਨਹੀਂ ਹੈਗੀ। ਉਸ ਵੇਲੇ ਕਾਫੀ ਜਦੋਜਹਿਦ ਕੀਤੀ ਅੱਗੇ ਵਧਣ ਦੀ ਕਿਸਾਨਾਂ ਨੇ, ਪਰ ਉਹਨਾਂ ਦਾ ਇਹ ਦਿੱਲੀ ਕੂਚ ਸਫਲ ਨਹੀਂ ਹੋ ਪਾਇਆ।
ਮੈਂ ਬਲਵਿੰਦਰ ਸਿੰਘ ਮਾਹਲ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜ਼ਿਲ੍ਹਾ ਅੰਮ੍ਰਿਤਸਰ ਦਾ ਆਗੂ। ਅੱਜ ਜਿਹੜਾ ਸਾਰੇ ਮੋਰਚੇ ਵੱਲੋਂ ਜਿਹੜੇ ਅੱਗ ਨਹੀਂ ਬਾਲੀ ਗਈ, ਜੋ ਮੋਰਚੇ ਵੱਲੋਂ ਐਲਾਨ ਸੀ ਵੀ ਅੱਜ ਇੱਕ ਦਿਨ ਦੀ ਭੁੱਖ ਹੜਤਾਲ ਰੱਖੀ ਜਾਊਗੀ, ਉਹ ਪੂਰਨ ਤੌਰ ਤੇ ਮੋਰਚੇ 'ਚ ਲਾਗੂ ਕੀਤੀ ਗਈ ਆ। ਅੱਜ ਚੁੱਲ੍ਹੇ ਜਿਹੜੇ ਉਹ ਨਹੀਂ ਬਲ ਰਹੇ। ਸਰਦਾਰ jagjit singh dallewal ਜੀ ਮਰਨ ਵਰਤਨ ਤੇ ਬੈਠੇ ਆ ਸਰਕਾਰ ਦੀਆਂ ਗਲਤ ਨੀਤੀਆਂ ਕਰਕੇ, ਜਿਹੜੀ ਸਰਕਾਰ ਨੇ ਮੰਗਾਂ ਮੰਨ ਲਈਆਂ ਸੀ ਉਹਨੂੰ ਲਾਗੂ ਕਰਾਉਣ ਵਾਸਤੇ। ਤੇ ਜੇ ਸ- ਸਰਦਾਰ ਜਗਜੀਤ ਸਿੰਘ ਦੀ ਸਿਹਤ ਵਿਗੜਦੀ ਆ ਤੇ ਇਹ ਮੋਰਚਾ ਵੀ ਭੁੱਖ ਹੜਤਾਲ ਤੇ, ਸਮੁੱਚੇ ਲੋਕ, ਬੱਚੇ, ਮਾਈਆਂ, ਭੈਣਾਂ, ਸਮੁੱਚਾ ਮੋਰਚਾ ਹੀ ਮਰਨ ਵਰਤਨ ਤੇ ਬਹਿ ਸਕਦਾ ਜੀ।
ਆਪ ਜੀ ਨੂੰ ਦੱਸ ਚੁੱਕਿਆ, ਇਹ ਚੁੱਲ੍ਹੇ ਅੱਠ ਵਜੇ ਤੋਂ ਰਾਤ ਦੇ ਬੰਦ ਆ। ਜਿਹੜੇ ਕਿ ਜੋ ਸਾਡੇ ਕੋਲ ਰਸਤਾ ਹੈਗੀ ਸੀ, ਉਹ ਸਾਰੀ ਦੀ ਸਾਰੀ ਰਾਤੀ ਖਤਮ ਕਰ ਦਿੱਤੀ ਗਈ ਹੈ। ਜਿਹੜਾ ਕੋ ਸਾਡੇ ਕੋਲ ਬਣਿਆ ਲੰਗਰ ਭੰਡਾਰਾ ਹੈਗਾ ਸੀ, ਸਾਰਾ ਰਾਤ ਦਾ ਖਤਮ ਕਰ ਦਿੱਤਾ, ਕਿਉਂਕਿ ਸਵੇਰੇ ਚਾਹ ਵੀ ਜਿਹੜੀ ਆ ਉਹ ਨਹੀਂ ਕਿਸੇ ਨੇ ਪੀਤੀ। ਇੱਕ ਸਰਦਾਰ jagjit singh ਜੀ dallewal ਸਾਡੇ ਹੱਕਾਂ ਵਾਸਤੇ ਜਿਹੜੇ ਬੈਠੇ ਨੇ ਤੇ ਉਹਨਾਂ ਦੇ ਦਰਦ ਕਰਕੇ, ਇਹ ਨਹੀਂ ਵੀ ਅਸੀਂ ਜੇ ਸੂਬਾ ਕਮੇਟੀ ਦਾ ਹੁਕਮ ਮੰਨਾਂਗੇ ਵੀ ਜੇ ਉਹ ਸਾਨੂੰ ਆਖਣਗੇ ਤੇ ਅਸੀਂ ਲੰਗਰ, ਅਸੀਂ ਖੁਦ ਖੁਦ ਸਾਰਿਆਂ ਦੇ ਵਿੱਚ ਦਰਦ ਆ। ਅਸੀਂ ਜੇ ਸਾਨੂੰ ਆਖਣਗੇ ਵੀ ਵੀ ਤੁਸੀਂ ਤੁਸੀਂ ਇੱਕ ਦਿਨ ਛਕ ਲਓ, ਜੇ ਸਾਨੂੰ ਡੱਲੇਵਾਲ ਸਾਹਿਬ ਦੀ ਸਿਹਤ ਵਿਗੜਦੀ ਜਾਪੀ, ਬਿਲਕੁਲ ਅੰਮ੍ਰਿਤਸਰ ਜਿਹੜਾ ਜਿਹੜਾ ਆ ਉਹਦੇ ਬੈਠੇ ਹੋਏ ਬਿਲਕੁਲ ਉੱਕਾ ਹੀ ਨਹੀਂ ਪ੍ਰਸ਼ਾਦਾ ਛਕਣਗੇ। ਜਿੰਨਾ ਚਿਰ ਡੱਲੇਵਾਲ ਸਾਹਿਬ ਨਹੀਂ ਛਕਣਗੇ, ਓਨਾ ਚਿਰ ਅਸੀਂ ਵੀ ਨਹੀਂ ਛਕਾਂਗੇ।